ਸਟਾਰਟ। ਪੈਰਿਸ ਵਿੱਚ ਹੋਈਆਂ ਸਤਾਰ੍ਹਵੀਆਂ ਪੈਰਾ ਉਲੰਪਿਕ ਖੇਡਾਂ ਵਿੱਚ ਭਾਰਤੀ ਵਿਕਲਾਂਗ ਖਿਡਾਰੀਆਂ ਨੇ ਕੁੱਲ ਉਨੱਤੀ ਤਗਮੇ ਜਿੱਤ ਕੇ ਦੇਸ਼ ਵਾਸੀਆਂ ਨੂੰ ਆਪਣੇ ਦੇਸ਼ ਉੱਤੇ ਮਾਣ ਕਰਨ ਦਾ ਇੱਕ ਦੁਰਲੱਭ ਅਵਸਰ ਪ੍ਰਦਾਨ ਕੀਤਾ ਹੈ ਡੰਡੀ। ਬੀਤੀ ਗਿਆਰਾਂ ਅਗਸਤ ਨੂੰ ਸਮਾਪਤ ਹੋਈਆਂ ਪੈਰਿਸ ਉਲੰਪਿਕ ਖੇਡਾਂ ਤੋਂ ਬਾਅਦ ਇੱਕ ਮਹੀਨੇ ਤੋਂ ਵੀ ਘੱਟ ਵਕਫੇ ਵਿੱਚ ਇਹਨਾਂ ਭਾਰਤੀ ਖਿਡਾਰੀਆਂ ਵੱਲੋਂ ਆਪਣੇ ਬੇਮਿਸਾਲ ਹੌਸਲੇ ਅਤੇ ਪੱਕੇ ਇਰਾਦਿਆਂ ਨਾਲ ਜਿੱਤੇ ਇਹਨਾਂ ਉਨੱਤੀ ਤਗਮਿਆਂ ਵਿੱਚ ਸੱਤ ਸੋਨ ਤਗਮੇ ਸ਼ਾਮਿਲ ਹਨ ਡੰਡੀ। ਇਹ ਵੀ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਪੈਰਾ ਉਲੰਪਿਕ ਖੇਡਾਂ ਵਿੱਚ ਭਾਰਤ ਨੇ ਇਕੱਠੇ ਇੰਨੇ ਸੋਨ ਤਗਮੇ ਜਿੱਤੇ ਹੋਣ ਡੰਡੀ। ਇਸ ਤੋਂ ਇਲਾਵਾ ਇਹਨਾਂ ਵਿੱਚ ਨੌਂ ਚਾਂਦੀ ਅਤੇ ਤੇਰ੍ਹਾਂ ਕਾਂਸੀ ਤਗਮੇ ਵੀ ਸ਼ਾਮਿਲ ਹਨ ਡੰਡੀ। ਇਹਨਾਂ ਵਿੱਚ ਇੱਕ ਸੋਨ ਤਗਮਾ ਉੱਚੀ ਛਾਲ ਮੁਕਾਬਲੇ ਵਿੱਚ ਇੱਕ ਲੱਤ ਤੋਂ ਵਿਕਲਾਂਗ ਪ੍ਰਵੀਨ ਨੇ ਹਾਸਿਲ ਕੀਤਾ ਡੰਡੀ। ਉਸ ਨੇ ਇੱਕ ਪਾਸੇ ਜਿੱਥੇ ਪੁਰਾਣੇ ਏਸ਼ੀਆਈ ਰਿਕਾਰਡ ਨੂੰ ਤੋੜਿਆ, ਉੱਥੇ ਹੀ ਲਗਾਤਾਰ ਦੋ ਪੈਰਾ ਉਲੰਪਿਕ ਖੇਡਾਂ ਵਿੱਚ ਦੋ ਤਗਮੇ ਜਿੱਤਣ ਦਾ ਸਿਹਰਾ ਵੀ ਆਪਣੇ ਨਾਂ ਦਰਜ ਕੀਤਾ ਡੰਡੀ। ਪ੍ਰਵੀਨ ਨੇ ਪਿਛਲੀਆਂ ਟੋਕੀਓ ਪੈਰਾ ਉਲੰਪਿਕ ਵਿੱਚ ਵੀ ਚਾਂਦੀ ਤਗਮਾ ਪ੍ਰਾਪਤ ਕੀਤਾ ਸੀ ਡੰਡੀ। ਅਠਾਈ ਅਗਸਤ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋਏ ਇਸ ਖੇਡ ਮਹਾਕੁੰਭ ਦੀ ਸਮਾਪਤੀ ਅੱਠ ਸਤੰਬਰ ਨੂੰ ਹੋਈ ਡੰਡੀ। ਵਿਸ਼ਵ ਭਰ ਦੇ ਵਿਕਲਾਂਗ ਨੌਜਵਾਨਾਂ ਨੂੰ ਆਪਣੀ ਪ੍ਰਤਿਭਾ ਅਤੇ ਸਮਰੱਥਾ ਦਾ ਪ੍ਰਦਰਸ਼ਨ ਕਰਨ ਦਾ ਮੌਕੇ ਦੇਣ ਲਈ ਉੱਨੀ ਸੌ ਸੱਠ ਵਿੱਚ ਪੈਰਾਲੰਪਿਕ ਖੇਡਾਂ ਦੀ ਸ਼ੁਰੂਆਤ ਹੋਈ ਸੀ ਅਤੇ ਹਰ ਚਾਰ ਸਾਲ ਬਾਅਦ ਉਲੰਪਿਕ ਖੇਡਾਂ ਦੀ ਸਮਾਪਤੀ ਪਿੱਛੋਂ ਉਸੇ ਮੈਦਾਨ ਉੱਤੇ ਹੀ ਇਸ ਨੂੰ ਕਰਵਾਇਆ ਜਾਂਦਾ ਹੈ ਡੰਡੀ। ਇਹਨਾਂ ਸਤਾਰ੍ਹਵੀਆਂ ਪੈਰਾਲੰਪਿਕ ਖੇਡਾਂ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਬਾਈ ਖੇਡਾਂ ਦੇ ਪੰਜ ਸੌ ਉਣੰਜਾ ਮੁਕਾਬਲਿਆਂ ਵਿੱਚ ਦੁਨੀਆ ਦੇ ਕੁੱਲ।
ਚੁਤਾਲੀ ਸੌ ਤਰੇਹਠ ਵਿਕਲਾਂਗ ਖਿਡਾਰੀਆਂ ਨੇ ਭਾਗ ਲਿਆ ਡੰਡੀ। ਇਹਨਾਂ ਵਿੱਚੋਂ ਬਾਰਾਂ ਖੇਡਾਂ ਦੇ ਚੁਰਾਸੀ ਮੁਕਾਬਲਿਆਂ ਵਿੱਚ ਭਾਗ ਲੈਂਦਿਆਂ ਭਾਰਤ ਨੇ ਇੰਨੀ ਵੱਡੀ ਗਿਣਤੀ ਵਿੱਚ ਤਗਮੇ ਜਿੱਤ ਕੇ ਆਪਣਾ ਹੁਣ ਤੱਕ ਦਾ ਸਰਬੋਤਮ ਪ੍ਰਦਰਸ਼ਨ ਕੀਤਾ ਡੰਡੀ। ਇਹ ਤਗਮੇ ਇਸ ਲਈ ਵੀ ਖੁਸ਼ੀ ਅਤੇ ਸੰਤੁਸ਼ਟੀ ਦਾ ਕਾਰਨ ਬਣੇ ਹਨ, ਕਿਉਂਕਿ ਬੀਤੀ ਛੱਬੀ ਜੁਲਾਈ ਤੋਂ ਗਿਆਰਾਂ ਅਗਸਤ ਤੱਕ ਇਸੇ ਸ਼ਹਿਰ ਵਿੱਚ ਹੋਈਆਂ ਤੇਤੀਵੀਆਂ ਉਲੰਪਿਕ ਖੇਡਾਂ ਵਿੱਚ ਭਾਰਤ ਦੀ ਝੋਲੀ ਵਿੱਚ ਸਿਰਫ਼ ਛੇ ਤਗਮੇ ਹੀ ਪਏ ਸਨ, ਜੋ ਕਿ ਪਿਛਲੀ ਵਾਰ ਨਾਲੋਂ ਵੀ ਇੱਕ ਤਗਮਾ ਘੱਟ ਸੀ ਅਤੇ ਜਿਸ ਵਿੱਚ ਇੱਕ ਵੀ ਸੋਨੇ ਦਾ ਤਗਮਾ ਸ਼ਾਮਿਲ ਨਹੀਂ ਸੀ। ਜਦੋਂ ਕਿ ਭਾਰਤ ਨੇ ਇਹਨਾਂ ਖੇਡਾਂ ਲਈ ਇਸ ਵਾਰ ਇੱਕ ਸੌ ਦਸ ਖਿਡਾਰੀਆਂ ਦਾ ਇੱਕ ਬਹੁਤ ਵੱਡਾ ਦਲ ਭੇਜਿਆ ਸੀ ਡੰਡੀ। ਬਹੁਤ ਸੁਭਾਵਿਕ ਹੈ ਕਿ ਇੰਨੇ ਵੱਡੇ ਆਯੋਜਨ ਉੱਤੇ ਅਰਬਾਂ ਰੁਪਏ ਤਾਂ ਖਰਚ ਹੋਏ, ਪਰ ਇਸ ਦੇ ਸਿੱਟਿਆਂ ਨੂੰ ਦੇਖ ਕੇ ਦੇਸ਼ ਦੇ ਜ਼ਿਆਦਾਤਰ ਖੇਡ ਪ੍ਰੇਮੀਆਂ ਅਤੇ ਖੁਦ ਖਿਡਾਰੀਆਂ ਦੇ ਪੱਲੇ ਨਿਰਾਸ਼ਾ ਹੀ ਪਈ ਸੀ ਡੰਡੀ। ਹਾਲਾਂਕਿ ਇਹਨਾਂ ਪੈਰਾਲੰਪਿਕ ਖੇਡਾਂ ਵਿੱਚ ਇਹ ਵੀ ਇੱਕ ਬਹੁਤ ਚੰਗੀ ਉਪਲਬਧੀ ਰਹੀ ਕਿ ਭਾਰਤੀ ਖਿਡਾਰੀਆਂ ਨੇ ਉਨੱਤੀ ਤਗਮੇ ਤਾਂ ਜਿੱਤੇ ਹੀ, ਇਸ ਦੇ ਨਾਲ-ਨਾਲ ਉਹਨਾਂ ਨੇ ਕਈ ਰਿਕਾਰਡ ਵੀ ਸਥਾਪਿਤ ਕੀਤੇ ਡੰਡੀ। ਸਟਾਪ।